ਇਹ ਵੀ ਆ।
ਸਿੱਧੀਆਂ ਆਹ ਕੋਟਕਪੂਰਾ ਬਠਿੰਡਾ ਰੋਡ ਤੇ ਮੋਗਾ ਰੋਡ, ਇਹਨਾਂ ਦੇ ਵਿਚਾਲੇ ਪਏ ਨੇ।
ਕੋਈ ਆ- ਪਹਿਲਾਂ ਵੀ ਵੇਚ ਕੇ ਗਏ ਹੋ ਪਹਿਲਾਂ ਵੀ?
ਹਾਂਜੀ, ਪਹਿਲਾਂ ਵਿੱਚ।
ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਜੀ ਨਹੀਂ, ਵਧੀਆ ਠੀਕ ਹੈ, ਮਾਲ ਸੁੱਕਾ ਮਾਲ ਦਾ ਵਧੀਆ ਠੀਕ ਹੈ।
ਚਲੋ ਠੀਕ। ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਆਹੀ ਮੰਡੀ ਲੱਗਦੀ ਹੈ ਤੁਹਾਨੂੰ ਆਪਣੇ? ਨਹੀਂ ਨਹੀਂ, ਪੂਰਾ
ਬਾਸਮਤੀ ਲੈ।
ਬਾਸਮਤੀ ਲੈ ਗਏ। ਠੀਕ ਹੈ ਜੀ।
ਓਕੇ ਜੀ। ਹਾਂਜੀ ਹਾਂਜੀ।
ਹੁਣੇ ਲਹਾਈ ਹੈ ਟਰਾਲੀ ਇਹ? ਹਾਂਜੀ। ਅੱਛਾ, ਦੁਪਹਿਰ ਦੀ ਲੱਗੇ ਨਹੀਂ ਇਹਨੂੰ ਆ। ਦੇਖੋ ਜੀ ਮਾੜਾ ਜਿਹਾ ਫਿਰ।
ਕਿਹੜੀ ਦੁਕਾਨ ਤੇ ਆਪਾਂ ਇਹਨਾਂ ਦੀ ਆੜ੍ਹਤ ਆ?
ਅਮਰ ਸਿੰਘ। ਉਹਦਾ ਮਾੜਾ ਜਿਹਾ। ਆ ਕਿਹੜਾ ਪਿੰਡ ਆ ਤੁਹਾਡਾ? ਹਾਂਜੀ, ਸਿੱਖਾਂ ਵਾਲਾ।
ਮਾਲ ਹੋਰ ਆਉਣਾ ਵਾ।
ਮਾਲ ਹੋਰ ਆਉਣਾ ਵਾ। ਕੋਈ ਲਾ ਜਾਂਦੇ ਆ ਤੁਹਾਡਾ ਆ ਇੰਸਪੈਕਟਰ ਸਾਹਿਬ ਆ, ਇਹ ਕਰ ਜਾਂਦੇ ਆ ਤੁਹਾਡਾ ਹੁਣੇ ਹੀ, ਮਤਲਬ ਜਦੋਂ ਆ ਕੇ ਟਰਾਲੀ ਗੇੜਾ ਮਾਰ ਜਾਂਦੇ ਆ ਫਿਰ ਸਾਰੇ ਮਾਲ ਦਾ ਇਕੱਠੇ।
ਕਰਵਾ ਦੇਣਾ ਬਾਬਾ ਜੀ।
ਹਾਂਜੀ ਸਰ।
ਦੇਖੋ ਜੀ, ਅ, ਮੰਡੀ ਵਧੀਆ ਚੱਲ ਰਹੀ ਆ, ਸਾਰੇ ਇੱਥੇ ਕਿਸਾਨ ਮਿਲ ਰਹੇ ਨੇ। ਕਮ ਸੇ ਕਮ ਇਸ ਟਾਈਮ ਪੌਣੇ ਸੱਤ ਹੋਏ ਹੋਏ ਆ ਸ਼ਾਮ ਦੇ, ਤੋ ਸਾਰਿਆਂ ਦਾ ਵਧੀਆ ਤਰੀਕੇ ਨਾਲ ਪ੍ਰੋਕਿਉਰਮੈਂਟ ਦਾ ਕੰਮ ਵਧੀਆ ਚੱਲੀ ਜਾਂਦਾ, ਖਰੀਦ ਵਧੀਆ ਹੋ ਰਹੀ ਆ। ਇਹ ਮੈਂ ਇਹੀ ਦੇਖਣ ਲਈ ਆਇਆ ਸੀ, ਮੇਰੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਅ, ਮੌਜੂਦ ਨੇ ਤੇ ਆਪਣੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਮੌਜੂਦ ਨੇ, ਤੇ ਪਰ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਵਾ, ਕੋਈ ਸਮੱਸਿਆ ਨਹੀਂ ਕਿਸਾਨਾਂ ਨੂੰ, ਵਧੀਆ ਤਰੀਕੇ ਨਾਲ ਹੋ ਰਹੀ ਆ। ਤੇ ਬਾਕੀ ਅ, ਇਹਨਾਂ ਡਿਪਾਰਟਮੈਂਟ ਨੂੰ ਵੀ, ਪਨਗ੍ਰੇਨ ਨੂੰ ਤੇ ਬਾਕੀ ਜੋ ਫੂਡ ਸਪਲਾਈ ਹੈਗੀ ਆ ਡਿਪਾਰਟਮੈਂਟ, ਇਹਨਾਂ ਨੂੰ ਹਦਾਇਤਾਂ ਨੇ ਕਿ ਕਿ ਜ਼ਿਆਦਾ ਕਿਸੇ ਨੂੰ ਸਮਾਂ ਇੱਥੇ ਮੰਡੀ 'ਚ ਨਾ ਬਿਤਾਉਣਾ ਪਵੇ, ਆਪਾਂ ਜਲਦੀ ਤੋਂ ਜਲਦੀ ਉਹਨਾਂ ਦਾ ਜੋ ਵੀ ਖਰੀਦ ਦਾ ਕੰਮ ਆ ਕਰਕੇ ਉਹਨਾਂ ਨੂੰ ਵਿਹਲੇ ਕੀਤਾ ਜਾਵੇ।
ਠੀਕ ਹੈ, ਹਾਂਜੀ।
ਕਹਿੰਦਾ ਜੀ ਹਰ ਰੋਜ਼ ਜਿਹੜਾ ਚੈੱਕ ਹੋਣਾ ਚਾਹੀਦਾ ਹੈ। ਤੇ ਇਹਨਾਂ ਨੇ ਜਿਹੜਾ ਚੇਅਰਮੈਨ ਸਾਹਿਬ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ, ਉਹ ਦੱਸ ਰਹੇ ਆ ਕਿ ਵੀ ਅਸੀਂ ਜਿਹੜਾ ਇੱਕ ਦਿਨ ਤੋਂ ਦੂਸਰੇ ਦਿਨ ਦੇ ਵਿੱਚ ਵਿੱਚ ਫ੍ਰੀ ਹੋ ਜਾਂਦੇ ਆ, ਜਿਹੜਾ ਲੋਡਿੰਗ ਵੀ ਤੇ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆ ਰਹੀ।
ਠੀਕ ਹੈ ਸਰ।